ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24x7 Punjab. ਸੰਗਰੂਰ 'ਚ ਪਰਾਲੀ ਨੂੰ ਸਭ ਤੋਂ ਜ਼ਿਆਦਾ ਅੱਗ ਲਗਾਉਣ ਦੇ ਮਾਮਲੇ ਸਾਹਮਣੇ ਆਏ ਨੇ। ਸੰਗਰੂਰ ਪੁਲਿਸ ਦਾ ਦਾਅਵਾ ਕਿ ਸਾਡੇ ਵੱਲੋਂ 278 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਸੈਂਟਰ ਪੋਲਿਊਸ਼ਨ ਬੋਰਡ ਵੱਲੋਂ ਸੰਗਰੂਰ ਪੁਲਿਸ ਨੂੰ ਨੋਟਿਸ ਜਾਰੀ ਕਰਨ ਤੋਂ ਬਾਅਦ ਸੰਗਰੂਰ ਪੁਲਿਸ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਨੋਟਿਸ ਦਾ ਜਵਾਬ ਦਿੱਤਾ ਜਾਏਗਾ। ਦੱਸਿਆ ਜਾਏਗਾ ਕਿ ਸਾਡੇ ਵੱਲੋਂ ਹੁਣ ਤੱਕ ਕਿੰਨੇ ਮਾਮਲੇ ਦਰਜ ਕੀਤੇ ਗਏ ਨੇ ਤੇ ਹੁਣ ਤੱਕ ਪਹਿਲਾਂ ਨਾਲੋਂ ਕਿੰਨੇ ਮਾਮਲੇ ਘਟੇ ਨੇ।
ਸਰ, ਜੋ ਸਾਨੂੰ ਰਿਪੋਰਟ ਹੋਏ ਨੇ ਥਰੂ ਸੈਟੇਲਾਈਟ, ਉਹ ਹੈਗੇ ਨੇ 1272 ਮਾਮਲਾ, ਔਰ ਜੋ ਸਿਵਲ ਐਡਮਿਨਿਸਟ੍ਰੇਸ਼ਨ ਨੇ ਸਾਨੂੰ ਵੈਰੀਫਾਈ ਕਰਕੇ ਦੱਸਿਆ, ਉਹ ਹੈਗਾ 278। ਉਹਨਾਂ ਤੇ ਜੋ ਬਣਦੀ ਕਾਰਵਾਈ ਹੈ, ਉਹ ਕੀਤੀ ਜਾ ਚੁੱਕੀ ਹੈ।
ਕਿਹੜੇ ਲੋਕਾਂ ਨੂੰ, ਜਿਸ ਤਰ੍ਹਾਂ ਕਿ ਲੋਕਾਂ ਨੇ ਸਬਸਿਡੀਆਂ ਵੀ ਲਈਆਂ ਸੀ, ਉਸ ਦੇ ਬਾਵਜੂਦ ਵੀ ਅੱਗਾਂ ਲਗਾਈਆਂ ਗਈਆਂ ਨੇ, ਕਿਸ
ਸਰ, ਬਿਲਕੁਲ ਵੈਰੀਫਾਈ ਕੀਤਾ ਜਾ ਰਿਹਾ ਹੈ। ਵਰਦੀ ਡੀਜੀ ਸਰ ਵੱਲੋਂ ਸਾਨੂੰ ਆਏ ਨੇ ਕਿ ਤੁਸੀਂ ਸਾਰੀਆਂ ਚੀਜ਼ਾਂ ਨੂੰ ਕੋਆਪਰੇਟ ਕਰਨਾ ਹੈ ਔਰ ਸਿਵਲ ਐਡਮਿਨਿਸਟ੍ਰੇਸ਼ਨ ਦਾ ਪੂਰਾ ਕਰਨਾ। ਜਿਵੇਂ ਡੀਸੀ ਸਾਹਿਬ ਸਾਰੀਆਂ ਚੀਜ਼ਾਂ ਨੂੰ ਵੈਰੀਫਾਈ ਕਰ ਰਹੇ ਨੇ, ਪਰਸਨਲ ਮੋਨੀਟਰਿੰਗ ਕਰ ਰਹੇ ਨੇ, ਅਸੀਂ ਮੈਨ ਟੂ ਮੈਨ ਮਾਰਕਿੰਗ ਕਰਕੇ ਤੱਕ ਵੀ ਵਰਕ ਕਰ ਰਹੇ ਹਾਂ ਕਿ ਕਿਵੇਂ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ। ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੇ ਆਪ ਅਨੇਕਾਂ ਹੀ ਦੌਰੇ ਕੀਤੇ ਨੇ। ਜਿਹੜੇ ਮੇਨ 15 ਪਿੰਡ ਨੇ, 16, ਉਹਨਾਂ ਚੋਂ ਆਪ ਕਈ ਕਈ ਵਾਰੀ ਜਾ ਆਏ ਨੇ। ਇਸੇ ਤਰ੍ਹਾਂ ਅਸੀਂ ਵੀ, ਮੈਂ ਤੇ ਏਡੀਸੀ ਕਾਫੀ ਜ਼ਿਆਦਾ ਟੂਰ ਕਰ ਰਹੇ ਹਾਂ, ਲੋਕਾਂ ਨੂੰ ਸਮਝਾ ਰਹੇ ਹਾਂ, ਔਰ ਜਿਹੜੇ ਬੰਦੇ ਸਾਰਾ ਕੁਝ ਹੁੰਦੇ ਹੋਏ ਜਾਣ ਕੇ ਕਾਨੂੰਨ ਨੂੰ ਤੋੜਦੇ ਨੇ, ਉਹਨਾਂ ਤੇ ਬਣਦੀ ਕਾਰਵਾਈ ਵੀ ਕਰ ਰਹੇ ਹਾਂ।
Commission of Area Quality Management ਵੱਲੋਂ ਵੀ ਸੰਗਰੂਰ ਪੁਲਿਸ ਨੂੰ ਨੋਟਿਸ ਜਾਰੀ ਕੀਤਾ ਗਿਆ, 14 ਨਵੰਬਰ ਤੱਕ ਜਵਾਬ ਮੰਗਿਆ ਗਿਆ ਕਿ ਸੰਗਰੂਰ ਦੇ ਵਿੱਚ ਇੰਨੇ ਮਾਮਲੇ ਕਿਉਂ ਸਾਹਮਣੇ ਆਏ ਨੇ, ਕਿਉਂ ਨਹੀਂ ਰੋਕਿਆ ਗਿਆ?
ਸਰ, ਅਸੀਂ ਬਿਲਕੁਲ ਕਮਿਸ਼ਨ ਨੂੰ ਜਵਾਬ ਦੇਵਾਂਗੇ। ਕਮਿਸ਼ਨ ਦਾ ਰਾਈਟ ਹੈ ਸਾਡੇ ਤੋਂ ਕੁਐਸਚਨ ਪੁੱਛਣਾ, ਔਰ ਨਾਲੇ ਅਸੀਂ ਕਮਿਸ਼ਨ ਨੂੰ ਇਹ ਵੀ ਦੱਸਾਂਗੇ ਕਿ ਸਾਡੇ ਇਹਨਾਂ ਐਫਰਟਸ ਦੇ ਨਾਲ ਔਰ ਉਹਨਾਂ ਦੀਆਂ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ, ਆਨਰੇਬਲ ਸੁਪਰੀਮ ਕੋਰਟ ਔਰ ਆਨਰੇਬਲ ਐਨਸੀਟੀ ਦੀ ਜਿਹੜੀਆਂ ਗਾਈਡਲਾਈਨਸ ਨੂੰ ਅਸੀਂ ਫੋਲੋ ਕੀਤਾ, ਉਹਦੇ ਨਾਲ ਜਿਹੜਾ ਸਾਨੂੰ 74% ਤੱਕ ਅਸੀਂ ਇਹਨੂੰ ਰਿਡਕਟ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਇਹ ਕਾਫੀ ਸਾਲਾਂ ਤੋਂ ਚੱਲੀ ਆ ਰਹੀ ਇੱਕ ਪ੍ਰਥਾ, ਅਸੀਂ ਇਹਨੂੰ ਤੋੜਨ 'ਚ ਕਾਮਯਾਬ ਹੋਏ ਹਾਂ। ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਹਨੂੰ ਪ੍ਰੋਪਰਲੀ ਬ੍ਰੇਕ ਕਰ ਦਾਂਗੇ ਔਰ ਸੰਗਰੂਰ ਨੂੰ ਜਿਹੜਾ ਹੈ, ਉਹ ਪੈਡੀ ਨੂੰ ਜਿਹੜੀ ਅੱਗ ਲਾਉਣ ਦਾ ਸਭ ਤੋਂ ਵੱਡਾ ਗੜ੍ਹ ਕਿਹਾ ਜਾਂਦਾ ਹੈ, ਉਸ ਬਦਨਾਮੀ ਤੋਂ ਵੀ ਦੂਰ ਕਰ ਦਾਂਗੇ।
ਜੇ ਹਲੇ ਵੀ ਕੁਝ ਲੋਕਾਂ ਦੀ ਜਿਹੜੀ ਪੈਡੀ ਆ, ਉਹ ਖੇਤਾਂ ਦੇ ਵਿੱਚ ਹੀ ਹੈ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਉਹ ਵੀ ਕੱਟਣ ਤੋਂ ਬਾਅਦ ਜਿਹੜੀ
ਸਰ, ਪ੍ਰੋਪਰ ਉਹਨਾਂ ਨੂੰ ਸਾਰੀ ਗੱਲ ਬਾਰੇ ਦੱਸਿਆ ਜਾ ਰਿਹਾ। ਮੈਨੂੰ ਉਮੀਦ ਹੈ ਕਿ ਉਹ ਸਾਰੇ ਜਿਹੜੇ ਕਿਸਾਨ ਨੇ, ਉਹ ਵੀ ਇਸ ਚੀਜ਼ ਨੂੰ ਲਾਣਾ ਨਹੀਂ ਚਾਹੁੰਦੇ। ਸਿਰਫ ਉਹਨਾਂ ਨੂੰ ਕਈ ਵਾਰੀ ਇਕਵਿਪਮੈਂਟਸ ਦੀ ਕਮੀ ਹੁੰਦੀ ਹੈ, ਕਈ ਵਾਰੀ ਨੌਲੇਜ ਦੀ ਕਮੀ ਹੁੰਦੀ ਹੈ, ਕਈ ਵਾਰੀ ਐਂ ਹੁੰਦਾ, ਕਈ ਵਾਰੀ ਕਿਸਾਨ ਨੂੰ ਰਸ਼ ਹੋ ਜਾਂਦਾ ਕਿ ਮੈਂ ਕਿਤੇ ਲੇਟ ਨਾ ਹੋ ਜਾਂ ਤੇ ਅੱਗੇ ਚੱਲ ਕੇ ਮੇਰੇ ਕਣਕ ਦਾ ਝਾੜ ਨਾ ਘਟ ਜੇ। ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗਾਈਡ ਕੀਤਾ ਜਾ ਰਿਹਾ ਔਰ ਸਾਨੂੰ ਪੂਰੀ ਉਮੀਦ ਹੈ ਕਿ ਇਹਦਾ ਇੱਕ ਸੁਖਾਵਾਂ ਹੱਲ ਨਿਕਲੂਗਾ।